ਸਰਹੱਦ ਪਾਰੋਂ ਸਮਗਲ ਹੋ ਕੇ ਆਈ ਕਰੋੜਾਂ ਰੁਪਏ ਦੀ ਹੈਰੋਇਨ ਸਮੇਤ ਇੱਕ ਕਥਿਤ ਦੋਸ਼ੀ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਡੀਐਸਪੀ ਗੁਰੂ ਹਰਸਹਾਇ ਅਤੁਲ ਸੋਨੀ ਅਤੇ ਬੀਐਸਐਫ ਦੇ ਜਵਾਨਾਂ ਨੇ ਅੱਜ ਤੜਕੇ ਹੀ ਇੱਕ ਸਰਚ ਅਭਿਆਨ ਚਲਾਇਆ, ਜਿਸ ਦੇ ਵਿੱਚ ਕੁੱਤਿਆਂ ਦੀ ਮਦਦ ਦੇ ਨਾਲ ਅਤੇ ਜਵਾਨਾਂ ਵੱਲੋਂ ਕੀਤੀ ਗਈ ਸਰਚ ਤੋਂ ਬਾਅਦ ਅੱਧਾ ਅੱਧਾ ਕਿਲੋ ਦੇ ਦੋ ਪੈਕਟ ਹੈਰੋਇਨ ਦੇ ਬਰਾਮਦ ਹੁੰਦੇ ਹਨ ਤੇ ਫਿਰ ਨਾਲ ਦੀ ਨਾਲ ਜਿਹੜਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਵੀ ਕੀਤੇ ਜਾਣ ਦੀ ਸੂਚਨਾ ਹੈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਡੀਐਸਪੀ ਅਤੁਲ ਸੋਨੀ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਬਾਜ ਆ ਜਾਓ, ਨਸ਼ਿਆਂ ਤੋਂ ਟਲ ਜਾਓ, ਨਹੀਂ ਤਾਂ ਐਨਡੀਪੀਐਸ ਐਕਟ ਅਧੀਨ ਤੁਹਾਡੇ ਖਿਲਾਫ ਕਾਰਵਾਈ ਹੋਏਗੀ ਅਤੇ ਨਸ਼ਿਆਂ ਦੀ ਕਮਾਈ ਦੇ ਨਾਲ ਬਣਾਈ ਹੋਈ ਜਾਇਦਾਦ ਹੋਵੇ, ਵਹੀਕਲ ਹੋਣ, ਮੋਟਰਸਾਈਕਲ ਹੋਣ, ਕਾਰਾਂ ਹੋਣ ਜਾਂ ਫਿਰ ਸੋਨਾ ਹੋਵੇ, ਉਹ ਸਾਰਾ ਕੁਝ ਜਿਹੜਾ ਜ਼ਬਤ ਕਰ ਲਿਆ ਜਾਏਗਾ, ਕੁਰਕ ਕਰ ਲਿਆ ਜਾਏਗਾ। ਆਹ ਦੇਖ ਰਹੇ ਹੋ ਕਿਸ ਤਰ੍ਹਾਂ ਖੇਤਾਂ ਦੇ ਵਿੱਚੋਂ ਹੈਰੋਇਨ ਅਤੇ ਹੋਰ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਬਰਾਮਦਗੀ ਲਈ ਕਿਸ ਤਰ੍ਹਾਂ ਸਰਚ ਅਭਿਆਨ ਚਲਾਉਂਦੀ ਹੈ ਪੰਜਾਬ ਪੁਲਿਸ ਅਤੇ ਬੀਐਸਐਫ।